ਭਾਰਤ ਵਿੱਚ ਹਰ ਵਿਅਕਤੀ ਦਾ ਔਸਤ ਕਰਜ਼ਾ 4,08,000 ਰੁਪਏ ਹੈ। ਮਾਰਚ 2023 ਵਿੱਚ ਇਹ ਕਰਜ਼ਾ 3,09,000 ਰੁਪਏ ਸੀ। ਪਿਛਲੇ 2 ਸਾਲਾਂ ਵਿੱਚ 23% ਤੱਕ ਦਾ ਵਾਧਾ ਹੋਇਆ ਹੈ। ਇਸ ਦਾ ਮਤਲਬ ਹੈ ਕਿ ਹਰ ਭਾਰਤੀ ਤੇ ਔਸਤਨ ਕਰਜ਼ਾ 90,000 ਰੁਪਏ ਵਧਿਆ ਹੈ। ਭਾਰਤੀ ਰਿਜ਼ਰਵ ਬੈਂਕ ਨੇ ਜੂਨ 2025 ਦੀ ਵਿੱਤੀ ਸਥਿਰਤਾ ਰਿਪੋਰਟ ਵਿੱਚ ਇਹ ਜਾਣਕਾਰੀ ਦਿੱਤੀ ਹੈ। ਹੁਣ ਇੱਕ ਇੱਕ ਸਵਾਲ ਦਾ ਜਵਾਬ ਤੁਹਾਨੂੰ ਦਵਾਂਗੇ। ਵਧੇ ਹੋਏ ਕਰਜ਼ੇ ਦਾ ਆਖਰ ਮਤਲਬ ਕੀ ਹੈ? ਇਸ ਦਾ ਮਤਲਬ ਹੈ ਲੋਕ ਪਹਿਲਾਂ ਨਾਲੋਂ ਜ਼ਿਆਦਾ ਉਧਾਰ ਲੈ ਰਹੇ ਹਨ, ਜਿਸ ਵਿੱਚ ਘਰੇਲੂ ਕਰਜ਼ਾ, ਨਿੱਜੀ ਕਰਜ਼ਾ, ਕ੍ਰੈਡਿਟ ਕਾਰਡ ਦੇ ਬਕਾਏ ਤੇ ਹੋਰ ਪਰਚੂਨ ਕਰਜ਼ਾ ਸ਼ਾਮਲ ਹੈ। ਕੀ ਦੇਸ਼ ਦਾ ਕਰਜ਼ਾ ਜੀਡੀਪੀ ਦੇ ਮੁਕਾਬਲੇ ਬਹੁਤ ਜ਼ਿਆਦਾ ਹੈ? ਆਰਬੀਆਈ ਦੇ ਮੁਤਾਬਕ ਭਾਰਤ ਤੇ ਕਰਜ਼ੇ ਦਾ ਬੋਝ ਕੁੱਲ ਜੀਡੀਪੀ ਦਾ 42% ਹੈ ਤੇ ਘਰੇਲੂ ਕਰਜ਼ਾ ਅਜੇ ਵੀ ਹੋਰ ਉੱਭਰ ਰਿਹਾ ਹੈ ਅਰਥ ਵਿਵਸਥਾਵਾਂ ਨਾਲੋਂ ਘੱਟ ਹੈ, ਜਿੱਥੇ ਇਹ 46.6% ਹੈ। ਯਾਨੀ ਕਿ ਭਾਰਤ ਦੀ ਸਥਿਤੀ ਇਸ ਵੇਲੇ ਕਾਬੂ ਵਿੱਚ ਹੈ। ਜ਼ਿਆਦਾਤਰ ਕਰਜ਼ਦਾਰਾਂ ਦੀਆਂ ਰੇਟਿੰਗਾਂ ਚੰਗੀਆਂ ਹੁੰਦੀਆਂ ਹਨ, ਜਿਸ ਦਾ ਮਤਲਬ ਹੈ ਕਿ ਉਹਨਾਂ ਤੋਂ ਪੈਸੇ ਗੁਆਉਣ ਦਾ ਜੋਖਮ ਘੱਟ ਹੁੰਦਾ ਹੈ। ਰਿਜ਼ਰਵ ਬੈਂਕ ਨੇ ਕਿਹਾ ਕਿ ਇਸ ਕਰਜ਼ੇ ਤੋਂ ਫਿਲਹਾਲ ਕੋਈ ਵੱਡਾ ਖਤਰਾ ਨਹੀਂ ਹੈ। ਜ਼ਿਆਦਾਤਰ ਕਰਜ਼ਾ ਲੈਣ ਵਾਲਿਆਂ ਦੀ ਰੇਟਿੰਗ ਬਿਹਤਰ ਹੁੰਦੀ ਹੈ, ਉਹ ਕਰਜ਼ਾ ਚੁਕਾਉਣ ਵਿੱਚ ਸਮਰੱਥ ਹਨ। ਇਸ ਤੋਂ ਇਲਾਵਾ ਡਿਲਿੰਕੁਐਂਸੀ ਦਰ, ਯਾਨੀ ਕਿ ਕਰਜ਼ਾ ਵਾਪਸ ਨਾ ਕਰ ਸਕਣ ਦੀ ਦਰ, ਕੋਵਿਡ-19 ਦੇ ਸਮੇਂ ਦੇ ਮੁਕਾਬਲੇ ਘਟ ਗਈ ਹੈ। ਹਾਲਾਂਕਿ ਘੱਟ ਰੇਟਿੰਗਾਂ ਤੇ ਉੱਚ ਕਰਜ਼ਾ ਵਾਲੇ ਲੋਕਾਂ ਲਈ ਬਹੁਤ ਜੋਖਮ ਹੈ। ਤੇ ਮਾਈਕਰੋ finance ਸੈਕਟਰ ਵਿੱਚ ਕਰਜ਼ੇ ਦੀ ਸਥਿਤੀ ਕਿਵੇਂ ਦੀ ਹੈ? ਤੇ ਇਸ ਸੈਕਟਰ ਦੀ ਗੱਲ ਜਦੋਂ ਕਰਦੇ ਹਾਂ ਤਾਂ ਔਸਤ ਦੇਣਦਾਰੀ 11.7% ਘਟੀ ਹੈ। 2025 ਦੇ ਦੂਜੇ ਅੱਧ ਵਿੱਚ ਤਣਾਅ ਵਾਲੀਆਂ ਸੰਪਤੀਆਂ ਦੀ ਗਿਣਤੀ ਵਿੱਚ ਵਾਧਾ ਹੋਇਆ। ਆਰਬੀਆਈ ਦਾ ਕਹਿਣਾ ਹੈ ਮਾਈਕਰੋ finance ਕੰਪਨੀਆਂ ਉੱਚ ਵਿਆਜ ਦਰਾਂ ਤੇ ਮਾਰਜਿਨ ਵਸੂਲ ਰਹੀਆਂ ਹਨ, ਜਿਸ ਨੂੰ ਕਰਜ਼ਾ ਲੈਣ ਵਾਲਿਆਂ ਲਈ ਚੁਕਾਉਣਾ ਮੁਸ਼ਕਲ ਹੁੰਦਾ ਜਾ ਰਿਹਾ ਹੈ। ਤੇ ਅਗਲਾ ਸਵਾਲ ਉੱਠ ਰਿਹਾ ਹੈ ਕਿ ਭਾਰਤ ਦਾ ਬਾਹਰੀ ਕਰਜ਼ਾ ਕਿੰਨਾ ਹੈ? ਮਾਰਚ 2025 ਤੱਕ ਭਾਰਤ ਦਾ ਵਿਦੇਸ਼ੀ ਯਾਨੀ ਕਿ ਬਾਹਰੀ ਕਰਜ਼ਾ $736 ਬਿਲੀਅਨ ਸੀ, ਪਿਛਲੇ ਸਾਲ ਨਾਲੋਂ 10% ਵੱਧ ਹੈ ਤੇ ਜੀਡੀਪੀ ਦਾ 19% ਹੈ। ਤੇ ਜਮ੍ਹਾਂ ਰਾਸ਼ੀ ਲੈਣ ਵਾਲੀਆਂ ਸੰਸਥਾਵਾਂ ਦਾ 27.5%, ਸਰਕਾਰਾਂ ਦਾ 22.9% ਹੈ। ਅਮਰੀਕੀ ਡਾਲਰਾਂ ਵਿੱਚ ਦਰਸਾਇਆ ਗਿਆ ਕਰਜ਼ਾ ਕੁੱਲ ਬਾਹਰੀ ਕਰਜ਼ੇ ਦਾ 54% ਹੈ। ਤੇ ਇਸ ਨਾਲ ਆਮ ਲੋਕਾਂ ਨੂੰ ਆਖਰ ਫਰਕ ਕੀ ਪੈਂਦਾ? ਆਮ ਲੋਕਾਂ ਲਈ ਇਸ ਦਾ ਮਤਲਬ ਹੈ ਕਰਜ਼ਾ ਲੈਣਾ ਪਹਿਲਾਂ ਨਾਲੋਂ ਸੌਖਾ ਹੋ ਗਿਆ ਹੈ, ਪਰ ਕਰਜ਼ੇ ਦਾ ਬੋਝ ਵੀ ਵੱਧਦਾ ਜਾ ਰਿਹਾ ਹੈ। ਜੇਕਰ ਤੁਸੀਂ ਕਰਜ਼ਾ ਲੈ ਰਹੇ ਹੋ ਤਾਂ ਆਪਣੀ ਮੁੜ ਅਦਾਇਗੀ ਸਮਰੱਥਾ ਨੂੰ ਧਿਆਨ ਵਿੱਚ ਰੱਖੋ। ਆਰਬੀਆਈ ਦੀ ਲਚਕਦਾਰ ਮੁਦਰਾ ਨੀਤੀ ਵਿਆਜ ਦਰਾਂ ਘਟਾ ਸਕਦੀ ਹੈ, ਇਸ ਨਾਲ ਕਰਜ਼ੇ ਦੀ ਅਦਾਇਗੀ ਆਸਾਨ ਹੋ ਸਕਦੀ ਹੈ, ਪਰ ਮਾਈਕਰੋ finance ਲੋਨ ਲੈਂਦੇ ਸਮੇਂ ਸਾਵਧਾਨ ਰਹਿਣ ਦੀ ਲੋੜ ਹੈ, ਕਿਉਂਕਿ ਉਹਨਾਂ ਦੀਆਂ ਵਿਆਜ ਦਰਾਂ ਉੱਚੀਆਂ ਹੋ ਸਕਦੀਆਂ ਹਨ। ਤੁਹਾਨੂੰ ਕਿਵੇਂ ਦੀ ਲੱਗੀ ਇਹ ਜਾਣਕਾਰੀ? ਕਮੈਂਟ ਰਾਹੀਂ ਜ਼ਰੂਰ ਰੱਖੋ ਆਪਣੀ ਰਾਏ।